ਫਲ ਆਪਾਂ ਨੂੰ ਪਰਮੇਸ਼ਰ ਦਿੰਦਾ, ਕਿਸੇ ਇਨਸਾਨ ਨੇ ਨਹੀਂ ਦੇਣਾ ਗਾ। ਉਹ ਕਹਿੰਦਾ ਸੱਚਮੁੱਚ ਜੇ ਤੂੰ ਚੁਣਿਆ ਆਪਾਂ ਨੂੰ, ਕਿਹਨੇ ਚੁਣਿਆ ਆਪਾਂ ਨੂੰ? ਕਿਸੇ ਇਨਸਾਨ ਨੇ ਥੋੜ੍ਹੀ ਚੁਣਿਆ ਮੈਂ। ਕਿਹਨੇ ਚੁਣਿਆ ਮੈਂ? ਪਰਮੇਸ਼ਰ ਨੇ ਚੁਣਿਆ। ਹਾਲੇਲੂਇਆ। ਤੇ ਪਹਿਲਾ ਸਥਾਨ ਕਿਹਨੂੰ ਦੇਣਾ ਮੈਂ? ਪਰਮੇਸ਼ਰ ਨੂੰ ਦੇਣਾ। ਜਿਹੜੇ ਸੱਚਮੁੱਚ ਆਪਾਂ ਜਿਨ੍ਹਾਂ ਨੂੰ ਕਿਸੇ ਨੂੰ ਮਰਜ਼ੀ ਕਹਿ ਲਈਏ ਆਓ, ਆਪਣੇ ਆਖੇ ਕੋਈ ਨਹੀਂ ਆਉਂਦਾ। ਕਿਹਦੇ ਆਖੇ ਆਉਂਦੇ ਆ? ਪ੍ਰਭੂ ਦੇ ਸਵਰਗਦੂਤ ਆਪਦੇ ਜਦੋਂ ਭੇਜਦਾ ਉਹਦੇ ਆਖੇ ਆਉਂਦੇ ਆ। ਹਾਲੇਲੂਇਆ। ਉਹ ਕਹਿੰਦਾ ਹੋਕਾ ਦੇਣਾ ਤੇਰਾ ਕੰਮ ਹੈ ਤੇ ਉਹਨਾਂ ਨੂੰ ਇੱਥੇ ਆਪਦੇ ਅੱਗੇ ਬਿਠਾਉਣਾ ਕਹਿੰਦਾ ਮੇਰਾ ਕੰਮ ਹੈ। ਹਾਲੇਲੂਇਆ। ਪਰਮੇਸ਼ਰ ਲੈ ਕਹਿੰਦਾ ਪਿਛਲੀ ਵਾਰ ਉਹ ਮੁੰਡਾ ਕਿੰਨਾ ਇੱਥੇ ਸਭ ਨੇ ਦੇਖਿਆ ਕਿੰਨਾ ਢਿੱਲਾ ਸੀਗਾ। ਹਾਲੇਲੂਇਆ। ਅੱਜ ਫੇਰ ਮਿਸ ਕਰ ਗਏ। ਫਿਰ ਉੱਥੇ ਪਾਸਟਰ ਉੱਥੇ ਕੀ ਕਰਨਗੇ? ਕਰਨਗੇ ਕੁਛ? ਕਿੱਡਾ ਉਹਨੂੰ ਸ਼ੈਤਾਨ ਚਿੰਬੜਿਆ, ਕਿੰਨਾ ਉਹ ਔਖਾ ਸੀ ਉੱਦਣ। ਹਾਲੇਲੂਇਆ। ਪਰ ਨਹੀਂ, ਅਸੀਂ ਨਹੀਂ ਕਹਿਣਾ, ਅਸੀਂ ਤਾਂ ਪ੍ਰਾਰਥਨਾ ਕਰਨੀ ਹੈ ਗਾਂਹ ਪਰਮੇਸ਼ਰ। ਮੈਂ ਕਹਿੰਦੀ ਪਰਮੇਸ਼ਰ ਤੂੰ ਜਾਣੇ ਤੇ ਅਗਲਾ ਜਾਣੇ। ਹਾਲੇਲੂਇਆ। ਇੱਕ ਦਿਨ ਜਦੋਂ ਪਰਮੇਸ਼ਰ ਨੇ ਕਿਹਾ ਇੱਕ ਦਿਨ ਮੈਨੂੰ ਦਿਓ, ਮੈਂ ਉੱਦਣ ਵੀ ਕਿਹਾ ਤੁਸੀਂ ਨਾਗਾ ਨਾ ਪਾਓ, ਤੁਹਾਡੇ ਘਰੇ ਬਹੁਤ ਸਖਤੀ ਹੈ। ਹਾਲੇਲੂਇਆ। ਪਰ ਉਹ ਨਹੀਂ ਅਗਲਾ ਜਾਣਦਾ ਗਾ, ਪਰ ਉੱਥੇ ਫਿਰ ਪਾਸਟਰ ਵੀ ਕੀ ਕਰਨਗੇ? ਹਾਲੇਲੂਇਆ। ਇਸ ਤਰ੍ਹਾਂ ਕਰਕੇ ਜੇ ਪਰਮੇਸ਼ਰ ਨੇ ਕਹਿ ਤਾ ਛੇ ਦਿਨ ਕੰਮ ਕਰ, ਸੱਤਵਾਂ ਦਿਨ ਮੈਨੂੰ ਦੇ, ਜੇ ਆਪਾਂ ਉਹਦੇ ਨਾਲ ਪਿਆਰ ਕਰਦੇ ਤਾਂ ਇੱਕ ਦਿਨ ਤਾਂ ਉਹਨੂੰ ਦੇਣਾ ਹੀ ਪੈਣਾ ਮੈਂ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਪਰਮੇਸ਼ਰ ਤੋਂ ਤਾਂ ਆਪਾਂ ਚੀਜ਼ਾਂ ਬਹੁਤ ਭਾਲਦੇ ਹਾਂ, ਪਰਮੇਸ਼ਰ ਮੈਨੂੰ ਆਹ ਦੇ, ਮੈਨੂੰ ਆਹ ਦੇ, ਆਹ ਦੇ। ਆਪਾਂ ਪਰਮੇਸ਼ਰ ਲਈ ਕੀ ਕਰਦੇ ਹਾਂ? ਆਪਾਂ ਨੂੰ ਵੀ ਉਹਦੇ ਲਈ ਕੁਛ ਕਰਨਾ ਹੀ ਪੈਣਾ, ਕੱਢਣਾ ਹੀ ਪੈਣਾ ਟਾਈਮ, ਕੁਛ ਮਰਜ਼ੀ ਹੋਈ ਜਾਵੇ। ਹਾਲੇਲੂਇਆ। ਇੱਕ ਦਿਨ ਉਹਨੂੰ ਦੇਣਾ ਹੀ ਦੇਣਾ, ਫਿਰ ਬਰਕਤਾਂ ਮਿਲਣਗੀਆਂ। ਸੱਚਮੁੱਚ ਉਦੋਂ ਸੰਤਾਂ ਨੇ ਵੀ ਕਿਹਾ ਸੀ ਜਿਹੜਾ ਇਕਜੁੱਟ ਹੋਊਗਾ ਉਹਨੂੰ ਬਰਕਤਾਂ ਮਿਲਣਗੀਆਂ ਹੀ ਮਿਲਣਗੀਆਂ, ਉਹਨੂੰ ਕੋਈ ਰੋਕ ਨਹੀਂ ਸਕਦਾ ਗਾ। ਹਾਲੇਲੂਇਆ। ਪਰਮੇਸ਼ਰ ਜਦੋਂ ਦਿੰਦਾ ਸੱਚਮੁੱਚ ਉਹ ਕਹਿੰਦਾ ਮੈਂ ਮੇਰੇ ਅਸਮਾਨਾਂ ਦੇ ਮੈਂ ਝਰੋਖੇ ਖੋਲ੍ਹ ਦੂੰ ਤੁਹਾਡੇ ਲਈ, ਤੇ ਖੋਲੂਗਾ। ਜੇ ਉਹਨੇ ਕਿਹਾ ਤਾਂ ਉਹਨੇ ਖੋਲ੍ਹਣੇ ਹੀ ਖੋਲ੍ਹਣਾ, ਕੋਈ ਰੋਕ ਨਹੀਂ ਸਕਦਾ ਗਾ। ਹਾਲੇਲੂਇਆ। ਆਪਾਂ ਆਪਦੀ ਜਿਹੜੀ ਬਰਕਤ ਹੁੰਦੀ ਆਪਾਂ ਆਪ ਖਰਾਬ ਕਰਦੇ ਜਦੋਂ ਆਪਾਂ ਕਹਿਣਾ ਨਹੀਂ ਮੰਨਦੇ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਇੱਕ ਦਿਨ ਪਰਮੇਸ਼ਰ ਨੂੰ ਦੇਣਾ ਹੀ ਦੇਣਾ। ਮੈਂ ਪਰਮੇਸ਼ਰ ਕਾਸੇ ਦਾ ਭੁੱਖਾ ਨਹੀਂ ਗਾ, ਉਹ ਆਪਣੇ ਦਿਲਾਂ ਨੂੰ ਵੇਖਦਾ, ਦਿਲਾਂ ਦਾ। ਉਹ ਕਹਿੰਦਾ ਆਪਦੇ ਦਿਲ ਦੇ ਵਿੱਚ ਮੈਨੂੰ ਵਸਾ। ਹਾਲੇਲੂਇਆ। ਜਦੋਂ ਆਪਾਂ ਚਰਚ 'ਚ ਆਉਣਾ, ਆਪਾਂ ਇਹ ਨਹੀਂ ਕਹਿਣਾ ਜੇ ਮੈਂ ਬਿਮਾਰ ਸੀ ਮੈਂ ਤਾਂ ਆਇਆ, ਅੱਜ ਮੈਂ ਆਹ ਬਰਕਤ ਲੈਣਾ, ਨਹੀਂ ਕਹਿਣਾ ਪਰਮੇਸ਼ਰ ਮੈਂ ਤੇਰੇ ਕਰਕੇ ਆਇਆ ਮੈਂ। ਹਾਲੇਲੂਇਆ। ਜਦੋਂ ਪਰਮੇਸ਼ਰ ਕਰਕੇ ਆਪਾਂ ਆਏ ਤੇ ਪਰਮੇਸ਼ਰ ਤਾਂ ਆਪਾਂ ਨੂੰ ਬਰਕਤਾਂ ਆਪਦੇ ਆਪ ਹੀ ਦੇ ਦੇਣੀਆਂ ਮੈਂ। ਹਾਲੇਲੂਇਆ। ਉਹ ਆਏ ਨਾ ਆਪਾਂ ਜੇ ਗਰੀਬ ਆ ਤਾਂ ਆਪਾਂ ਗਰੀਬ ਹੀ ਰਹਿਣਾ ਮੈਂ। ਪਰਮੇਸ਼ਰ ਉੱਚਿਆਂ ਕਰਨ ਦੀ ਵੀ ਸਾਮਰਥ ਰੱਖਦਾ, ਉਹ ਅਮੀਰ ਕਰਨ ਦੀ ਵੀ ਰੱਖਦਾ ਵਾ। ਹਾਲੇਲੂਇਆ। ਜਦੋਂ ਆਪਾਂ ਨੂੰ ਉਹਨੇ ਰਜਾਇਆ ਆਪਾਂ ਉਦੋਂ ਰੱਜਣਾ ਹੀ ਨਹੀਂ ਵੀ ਆਪਣੇ ਦੇ ਸਿਰ 'ਤੇ ਆਪਣੇ ਬਾਲੇ ਹੀ ਪਏ ਤੇ ਸਾਰੀ ਉਮਰ ਬਾਲੇ ਹੀ ਰਹਿਣੇ ਆ। ਉਹਨੇ ਲੈਂਟਰ ਵੀ ਪਾ ਦੇਣੇ, ਪਤਾ ਹੀ ਨਹੀਂ ਲੱਗਣਾ ਕਦੋਂ ਪਾ ਦੇਣੇ ਆ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਭਰੋਸਾ ਰੱਖਣਾ ਪਰਮੇਸ਼ਰ 'ਤੇ ਰੱਖਣਾ ਵੈ। ਪਰਮੇਸ਼ਰ ਤੂੰ ਆਖਿਆ ਵੈ ਤੂੰ ਰਾ ਮੈਂ ਰਾ ਆਪਾਂ ਕਿਹਦੇ ਧੀਆਂ ਪੁੱਤ ਆ? ਰਾਜਿਆਂ ਦੇ। ਆਪਣਾ ਪਿਤਾ ਕੌਣ? ਰਾਜਿਆਂ ਦਾ ਰਾਜਾ। ਹਾਲੇਲੂਇਆ। ਤੇ ਰਾਜੇ ਦਾ ਪੁੱਤ ਕਿਤੇ ਭਿਖਾਰੀ ਬਣਿਆ ਵਾ? ਉਹ ਕਿਤੇ ਮੰਗਤਾ ਵੇਖਿਆ ਵੀ ਮੰਗਦਾ ਫਿਰਦਾ ਵੈ? ਵੇਖਿਆ ਵੈ? ਨਹੀਂ ਮੰਗਦਾ ਗਾ। ਹਾਲੇਲੂਇਆ। ਤੇ ਆਪਾਂ ਤਾਂ ਉਹਦੇ ਧੀਆਂ ਪੁੱਤਰ, ਆਪਾਂ ਨੂੰ ਮੰਗਣ ਦੇਊਗਾ ਉਹ? ਨਹੀਂ, ਉਹਨੇ ਆਪ ਹੀ ਆਪਣਾ ਇੰਤਜ਼ਾਮ ਕਰਨਾ ਵੈ। ਹਾਲੇਲੂਇਆ। ਆਪਾਂ ਕੁਛ ਨਹੀਂ ਕਰਨਾ, ਆਪਾਂ ਉਹਦੇ ਅੱਗੇ ਬਸ ਸੱਚੇ ਮਨ ਦੇ ਨਾਲ ਆਉਣਾ ਵੈ, ਆਪਣੇ ਦਿਲ 'ਚ ਕੋਈ ਵੈਰ ਵਿਰੋਧ ਨਾ ਹੋਵੇ, ਕਿਸੇ ਲਈ ਈਰਖਾ ਨਾ ਹੋਵੇ। ਹਾਲੇਲੂਇਆ। ਸੱਚਾ ਮਨ ਲੈ ਕੇ ਆਉਣਾ। ਉਹ ਕਹਿੰਦਾ ਤੇਰਾ ਦਿਲ ਜਦੋਂ ਐਨ ਮਨ ਸੱਚਾ ਹੋ ਗਿਆ, ਉਹ ਸੱਚ ਦਾ ਸਾਥ ਹੀ ਦਿੰਦਾ ਵਾ। ਹਾਲੇਲੂਇਆ। ਇਸ ਤਰ੍ਹਾਂ ਪਰਮੇਸ਼ਰ ਦੇ ਆਪਾਂ ਹੁਕਮਾਂ ਤੇ ਚੱਲਣਾ, ਇੱਕ ਦਿਨ ਉਹਨੂੰ ਦੇਣਾ ਹੀ ਦੇਣਾ। ਕੁਛ ਹੋਈ ਜਾਵੇ, ਬਿਮਾਰ ਹੋਈਏ, ਸ਼ਮਾਰ ਹੋਈਏ, ਕੁਛ ਵੀ ਹੋਈਏ, ਪਰਮੇਸ਼ਰ ਨੇ ਇੱਕ ਦਿਨ ਦੇਣਾ ਹੀ ਦੇਣਾ ਆਪਾਂ। ਹਾਲੇਲੂਇਆ। ਹੁਣ ਆਪਾਂ ਛੇ ਦਿਨ ਕੰਮ ਕਰਾਂਗੇ, ਪਰਮੇਸ਼ਰ ਆਪਣੇ ਕੰਮਾਂ 'ਚ ਵੀ ਬਰਕਤ ਪਾਊ, ਆਪਣੇ ਹੱਥਾਂ 'ਤੇ ਵੀ ਬਰਕਤ ਆਊ, ਆਪਾਂ ਨੂੰ ਤੰਦਰੁਸਤੀ ਵੀ ਦੇਊਗਾ। ਹਾਲੇਲੂਇਆ। ਜੇ ਆਪਾਂ ਕਹੀਏ ਅੱਜ ਤਾਂ ਮੈਂ ਦਿਹਾੜੀ ਜਾਣਾ ਸੀ ਤੇ ਮੇਰਾ ਤਾਂ ਕੰਮ ਰੁਕ ਜੂਗਾ, ਉਹ ਕੀ ਪਤਾ ਮੁੜ ਕੇ ਦੂਜੇ ਦਿਨ ਆਪਾਂ ਬਿਮਾਰ ਹੋ ਜਾਈਏ, ਫਿਰ ਫਾਇਦਾ ਕੀ ਹੋਇਆ? ਹਾਲੇਲੂਇਆ। ਤੇ ਜੇ ਆਪਾਂ ਇੱਕ ਦਿਨ ਉਹ ਪਰਮੇਸ਼ਰ ਨੂੰ ਦੇ ਦਿਆਂਗੇ ਤੇ ਪਰਮੇਸ਼ਰ ਆਪਾਂ ਨੂੰ ਨਵੇਂ ਬਲ ਦੇ ਨਾਲ, ਪਰ ਉਹ ਆਪਾਂ ਕੁਛ ਸਿੱਖ ਕੇ ਹੀ ਜਾਵਾਂਗੇ ਇੱਥੋਂ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਦੇ ਵਚਨਾਂ ਤੇ ਚਿੱਤ ਲਾ ਕੇ ਰੱਖਣਾ ਵੈ, ਪਰਮੇਸ਼ਰ ਦੇ ਨਾਲ ਜੁੜ ਕੇ ਰਹਿਣਾ। ਜਦੋਂ ਵੀ ਆਪਾਂ ਨੂੰ ਕੋਈ ਪਰਾਇਆ ਮਿਲਦਾ, ਪਰਾਈ ਕੌਮ ਦਾ ਮਿਲਦਾ, ਉਹਦੇ ਨਾਲ ਆਪਾਂ ਪਰਮੇਸ਼ਰ ਦੀਆਂ ਗੱਲਾਂ ਕਰਨੀਆਂ, ਉਹਨਾਂ ਨੂੰ ਦੱਸਿਆ ਕਰੋ, ਆਪਦੀਆਂ ਗਵਾਹੀਆਂ ਦੱਸਿਆ ਕਰੋ, ਉਹਨਾਂ ਨਾਲ ਸ਼ੇਅਰ ਕਰਿਆ ਕਰੋ ਆਪਦੀਆਂ ਗਵਾਹੀਆਂ। ਸਾਡਾ ਪ੍ਰਭੂ ਬਹੁਤ ਮਹਾਨ ਹੈ, ਵੱਡੇ ਵੱਡੇ ਕੰਮ ਕਰਦਾ ਵਾ। ਹਾਲੇਲੂਇਆ। ਜਦੋਂ ਆਪਾਂ ਆਪਦੀ ਗਵਾਹੀ ਲੁਕੋ ਲੈਂਦੇ, ਸਾਡੇ ਗੁਆਂਢੀਆਂ ਨੂੰ ਤਾਂ ਪਤਾ ਹੀ ਨਾ ਲੱਗ ਜੇ, ਉਹ ਮੇਰੇ ਨਾਲ ਬੋਲਣੋਂ ਹਟ ਜਾਊ, ਉੱਥੇ ਪਰਮੇਸ਼ਰ ਨੇ ਕੰਮ ਨਹੀਂ ਕਰਨਾ ਗਾ। ਹਾਲੇਲੂਇਆ। ਦੱਸਿਆ ਕਰੋ ਅਗਲਿਆਂ ਨੂੰ, ਪਰਮੇਸ਼ਰ ਦੇ ਘਰੇ ਬਹੁਤ ਵੱਡੇ ਵੱਡੇ ਕੰਮ ਹੁੰਦੇ ਐ। ਆਪਣੇ ਜੀਵਨ 'ਚ ਨਹੀਂ ਬਣੇ, ਆਪਾਂ ਲੋਕਾਂ ਦੀਆਂ ਗਵਾਹੀਆਂ ਤੋਂ ਸੁਣਦੇ, ਉਹਨਾਂ ਦੀਆਂ ਗਵਾਹੀਆਂ ਦੱਸਿਆ ਕਰੋ। ਸਾਡੇ ਉੱਥੇ ਆਏ ਹੋਏ ਆ ਚਰਚ ਦੇ ਵਿੱਚ, ਉਹ ਸ਼ੂਗਰ ਵਾਲੇ ਠੀਕ ਹੋਏ, ਉਹ ਕੈਂਸਰ ਵਾਲੇ ਠੀਕ ਹੋਏ, ਉਹਨਾਂ ਦੀਆਂ ਰਸੌਲੀਆਂ ਗਈਆਂ, ਉਹਨਾਂ ਦੀਆਂ ਪੱਥਰੀਆਂ ਗਈਆਂ। ਜਦੋਂ ਆਪਾਂ ਕਿਸੇ ਦੀ ਗਵਾਹੀ ਦੱਸਦੇ ਤਾਂ ਆਪਾਂ ਨੂੰ ਪਰਮੇਸ਼ਰ ਆਪਣੀਆਂ ਗਵਾਹੀਆਂ ਆਪ ਹੀ ਬਣਾਉਂਦਾ ਵਾ। ਹਾਲੇਲੂਇਆ।